ਇੱਕ ਇਹੋ ਜਿਹਾ ਤਹਿਸੀਲਦਾਰ ਹੈ ਜਿਹੜਾ ਤਹਿਸੀਲਦਾਰ ਆਪਣਾ ਦੁੱਧ ਵੀ ਘਰੋਂ ਲੈ ਕੇ ਆਉਂਦਾ ਸੀ ਚਾਹ ਬਣਾਉਣ ਦੇ ਲਈ ਤੇ ਰੋਟੀ ਵੀ ਘਰੋਂ ਲੈ ਕੇ ਆਉਂਦਾ ਸੀ। ਔਰ ਇਹ ਤਹਿਸੀਲਦਾਰ ਇੱਥੋਂ ਵਾਲਾ ਜਿਹਨੂੰ ਸਸਪੈਂਡ ਕੀਤਾ ਏ, ਇਹ ਤਹਿਸੀਲਦਾਰ ਕੋਲੇ ਕੋਈ ਵੱਡੀਆਂ ਗੱਡੀਆਂ ਨਹੀਂ ਸੀ, ਇਹ ਟ੍ਰੇਨ ਤੇ ਆਉਂਦਾ ਸੀ ਔਰ ਟ੍ਰੇਨ ਤੇ ਆ ਕੇ ਆਪਦੀ ਜ਼ਿੰਮੇਵਾਰੀ ਦੇ ਨਾਲ ਜਿਹੜੀ ਇੱਥੇ ਆਪਦੀ ਡਿਊਟੀ ਨਿਭਾਉਂਦਾ ਸੀਗਾ। ਔਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਪਰ ਸ਼ਾਇਦ ਭਗਵੰਤ ਸਿੰਘ ਮਾਨ ਜਿਸ ਸੋਚ ਨਾਲ ਚੱਲ ਰਹੇ ਨੇ ਕਿ ਇਮਾਨਦਾਰੀ ਮੈਂ ਸਾਹਮਣੇ ਰੱਖਣੀ ਆ, ਤਾਂ ਸ਼ਾਇਦ ਇਸ ਤਹਿਸੀਲਦਾਰ ਦੇ ਬਾਰੇ ਸੋਚਣਾ ਚਾਹੀਦਾ ਸੀ ਕਿ ਜੇ ਇਮਾਨਦਾਰੀ ਦੀ ਮਿਸਾਲ ਲੈਣੀ ਆ ਤਾਂ ਫਿਰੋਜ਼ਪੁਰ ਦੇ ਵਿੱਚੋਂ ਆ ਕੇ ਲਓ ਔਰ ਇਸ ਤਹਿਸੀਲਦਾਰ ਦੀ ਮਾਰਕੀਟ ਦੇ ਵਿੱਚੋਂ ਪੁੱਛੋ ਕਿ ਇਹ ਉਹ ਤਹਿਸੀਲਦਾਰ ਆ ਜਿਹੜਾ ਲੋਕ ਦੱਸਣਗੇ, ਇੱਥੋਂ ਦੇ ਜਿਹੜੇ ਲੋਕ ਨੇ, ਪਿੰਡਾਂ ਦੇ ਲੋਕ ਨੇ ਜਿਹੜੇ ਜਿਨ੍ਹਾਂ ਦਾ ਵਾਹ ਪਿਆ ਇਹਨਾਂ ਦੇ ਨਾਲ, ਉਹ ਲੋਕ ਇਹਨਾਂ ਦੇ ਬਾਰੇ ਦੱਸ ਸਕਦੇ ਨੇ ਕਿ ਜਿਹੜਾ ਬੰਦਾ ਇੱਕ ਚਾਹ ਦਾ ਕੱਪ ਨਹੀਂ ਪੀ ਸਕਦਾ ਸੀ ਲੋਕਾਂ ਤੋਂ ਲੈ ਕੇ ਜਾਂ ਆਪਦੇ ਸਟਾਫ ਤੋਂ ਲੈ ਕੇ, ਇੱਕ ਬਿਸਕੁਟ ਨਹੀਂ ਖਾਂਦਾ ਸੀ, ਉਹ ਵੀ ਆਪਦੇ ਬੈਗ ਦੇ ਵਿੱਚ ਘਰੋਂ ਲੈ ਕੇ ਆਉਂਦਾ ਸੀ ਔਰ ਵੱਡੀ ਗੱਡੀ ਜਾਂ ਛੋਟੀ ਗੱਡੀ ਤੇ ਨਹੀਂ ਆਉਂਦਾ ਸੀ, ਟ੍ਰੇਨ ਤੇ ਆਉਂਦਾ ਸੀ। ਉਸ ਬੰਦੇ ਨੂੰ ਵੀ ਉਸੇ ਲਈ ਮਾਲਾ ਚੋਂ ਪਰੋਤਾ ਜਿਹੜੀ ਸਸਪੈਂਡ ਵਾਲੀ ਦੂਜੇ ਤਹਿਸੀਲਦਾਰਾਂ ਦੀ ਸੀ, ਪਰ ਇਸ ਤਹਿਸੀਲਦਾਰ ਬਾਰੇ ਨਹੀਂ ਸੋਚਿਆ ਗਿਆ। ਔਰ ਇਹ ਤਹਿਸੀਲਦਾਰ ਦੇ ਬਾਰੇ ਪੂਰੇ ਲੋਕ ਗੁਰੂ ਸਾਹਿਬ ਦੇ ਔਰ ਫਿਰੋਜ਼ਪੁਰ ਦੇ ਜਾਣਦੇ ਨੇ, ਕਿਉਂਕਿ ਇਹ ਰਿਸ਼ਵਤ ਦਾ ਇੱਕ ਰੁਪਈਆ ਵੀ ਆਪਣੇ ਘਰ ਨਹੀਂ ਲੈ ਕੇ ਗਿਆ। ਔਰ ਇੱਥੇ ਇੱਕ ਪਰਚੀ, ਇੱਕ ਸਲਿੱਪ ਇਹਨੇ ਰੱਖੀ ਸੀ ਆਪਣੇ ਦਫ਼ਤਰ ਦੇ ਵਿੱਚ, ਜਿਹੜੀ ਉਹ ਵੀ ਤੁਹਾਨੂੰ ਅਸੀਂ ਦਿਖਾ ਦਿੰਦੇ, ਜਿਹਦੇ ਉੱਪਰ ਬਕਾਇਦਾ ਲਿਖਿਆ ਸੀ ਵੀ ਇੰਨੇ ਰਜਿਸਟਰੀ ਦੇ ਪੈਸੇ ਆ, ਟਾਈਪਿੰਗ ਦੇ ਇੰਨੇ ਪੈਸੇ ਆ, ਇਸ ਤੋਂ ਫਾਲਤੂ ਪੈਸਾ ਤੁਸੀਂ ਕੋਈ ਨਹੀਂ ਦੇਣਾ ਸੀ। ਜਿੰਨੀਆਂ ਲੰਬੇ ਸਾਲਾਂ ਤੋਂ ਪੈਂਡੈਂਸੀਆਂ ਪਈਆਂ ਸੀ ਉਹ ਸਾਰੀਆਂ ਇੰਤਕਾਲਾਂ ਦੀਆਂ ਇਹਨੇ ਨਿਲ ਕੀਤੀਆਂ ਨੇ ਔਰ ਇੰਤਕਾਲਾਂ ਦਾ ਪੈਸਾ ਫਾਲਤੂ ਹੋਰ ਰਜਿਸਟਰੀ ਦੇ ਵਿੱਚ ਰਿਸ਼ਵਤਾਂ ਅੰਦਰ ਇੱਧਰ ਉੱਧਰ ਰਿਸ਼ਵਤਾਂ ਚੱਲਦੀਆਂ ਸਾਰੀਆਂ ਇਹਨਾਂ ਦੇ ਕੋਲੇ ਬੰਦ ਸੀ, ਲੇਕਿਨ ਇਹਨਾਂ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ। ਪਰ ਗਲਤੀ ਇਹਨਾਂ ਦੇ ਕੋਲੋਂ ਸਿਰਫ ਇੱਕ ਹੋਈ ਕਿ ਇਹ ਯੂਨੀਅਨ ਦੇ ਹਿੱਸਾ ਸੀ ਔਰ ਯੂਨੀਅਨ ਨੇ ਕਿਹਾ ਸੀ ਵੀ ਆਪਾਂ ਕੰਮ ਨਹੀਂ ਕਰਨਾ, ਆਪਾਂ ਹੜਤਾਲ ਕਰਨੀ ਆ। ਹੜਤਾਲ ਕਰ ਬੈਠਾ, ਯੂਨੀਅਨ ਵਾਲੇ ਪਾਸੇ ਜਾਂਦਾ ਸੀ, ਸਰਕਾਰ ਮਾਰਦੀ ਸੀ, ਸਰਕਾਰ ਵਾਲੇ ਪਾੜੇ 'ਚ ਖੜਦਾ ਸੀ ਤਾਂ ਯੂਨੀਅਨ ਇਹਨਾਂ ਨੂੰ ਯੂਨੀਅਨ 'ਚੋਂ ਬਾਹਰ ਕੱਢਦੀ ਸੀ ਔਰ ਇਹ ਬੰਦਾ ਇਸ ਚੱਕਰ 'ਚ ਫਸ ਗਿਆ ਔਰ ਜਿਹੜਾ ਬੰਦਾ ਅੱਜ ਸਸਪੈਂਡ ਹੋ ਗਿਆ। ਇਸ ਬੰਦੇ ਦੀ ਤੁਸੀਂ ਫੋਟੋ ਨਾਲ ਵੇਖ ਲਓ, ਇਹ ਬੰਦਾ ਗੁਰਸਿੱਖ ਬੰਦਾ, ਅੰਮ੍ਰਿਤਧਾਰੀ ਬੰਦਾ ਔਰ ਇੱਕ ਵੀ ਦਾਗ ਇਸ ਤਹਿਸੀਲਦਾਰ ਦੇ ਉੱਪਰ ਨਹੀਂਗਾ। ਮੈਂ ਬਹੁਤ ਸਾਰੀਆਂ ਵੀਡੀਓ ਆਪਣੇ ਚੈਨਲ ਤੇ ਕੀਤੀਆਂ ਨੇ, ਬਹੁਤ ਸਾਰੀਆਂ ਤਹਿਸੀਲਾਂ ਦੇ ਵਿੱਚੋਂ ਵੀਡੀਓ ਕੀਤੀਆਂ ਨੇ, ਪਰ ਪਹਿਲਾ ਤਹਿਸੀਲਦਾਰ ਦੇਖਿਆ ਸੀ ਆਪਣੀ ਜ਼ਿੰਦਗੀ ਦੇ ਵਿੱਚ ਮੈਂ ਜਿਹੜਾ ਤਹਿਸੀਲਦਾਰ ਇਮਾਨਦਾਰ ਸੀ, ਜਿਹੜਾ ਰੋਟੀ ਪਾਣੀ ਚਾਹ ਦੁੱਧ ਸਾਰਾ ਕੁਝ ਆਪਣੇ ਘਰੋਂ ਲੈ ਕੇ ਆਉਂਦਾ ਸੀ ਔਰ ਇੱਕ ਰੁਪਈਆ ਤੱਕ ਰਿਸ਼ਵਤ ਜਿਹੜੀ ਆ ਉਹ ਇੱਥੇ ਨਾ ਲੈਣ ਦਿੰਦਾ ਸੀ ਕਿਸੇ ਨੂੰ ਤੇ ਨਾ ਲੈਂਦਾ ਸੀ। ਭਗਵੰਤ ਸਿੰਘ ਮਾਨ ਨੂੰ ਇਸ ਬਾਰੇ ਜ਼ਰੂਰ ਸੋਚਣਾ ਚਾਹੀਦਾ, ਇਸ ਬੰਦੇ ਬਾਰੇ, ਰਜਿੰਦਰ ਸਿੰਘ ਬਾਰੇ, ਕਿ ਇਹਨਾਂ ਨੂੰ ਸਸਪੈਂਡ ਨਹੀਂ ਕਰਨਾ ਚਾਹੀਦਾ ਸੀ, ਇਹਨਾਂ ਨੂੰ ਤਾਂ ਉਦਾਹਰਨ ਦੇਣੀ ਚਾਹੀਦੀ ਸੀ ਪੂਰੇ ਪੰਜਾਬ ਦੇ ਵਿੱਚ। ਇਸ ਤਹਿਸੀਲਦਾਰ ਨੂੰ ਤਾਂ 2-2, 3-3, 4-4 ਮਹੀਨੇ ਹਰੇਕ ਤਹਿਸੀਲ ਦੇ ਵਿੱਚ ਇਹਨਾਂ ਤੋਂ ਕੰਮ ਲੈਣਾ ਚਾਹੀਦਾ ਸੀ ਔਰ ਇਹਨਾਂ ਤੋਂ ਸਿੱਖਿਆ ਦਿਵਾਉਣੀ ਚਾਹੀਦੀ ਸੀ ਦੂਜੇ ਮੁਲਾਜ਼ਮਾਂ ਨੂੰ ਜਿਹੜੇ ਇਹਨਾਂ ਹੀ ਤਹਿਸੀਲਾਂ ਦੇ ਵਿੱਚ ਬੈਠ ਕੇ ਕਰਪਸ਼ਨ ਕਰਦੇ ਨੇ, ਮੋਟੇ ਪੈਸੇ ਲੈਂਦੇ ਨੇ, ਰਜਿਸਟਰੀਆਂ ਦੇ ਲੋਕਾਂ ਨੂੰ ਜਿਹੜੇ ਬਲੈਕਮੇਲ ਕਰਕੇ ਉਹਨਾਂ ਤੋਂ ਪੈਸੇ ਲੈਂਦੇ ਨੇ, ਉਹਨਾਂ ਨੂੰ ਸੇਧ ਦੇਣ ਦੇ ਲਈ ਇਸ ਤਹਿਸੀਲਦਾਰ ਦਾ ਚਿਹਰਾ ਦਿਖਾਉਣਾ ਚਾਹੀਦਾ ਸੀ ਭਗਵੰਤ ਸਿੰਘ ਮਾਨ ਨੂੰ। ਪਰ ਇਸ ਤਹਿਸੀਲਦਾਰ ਨੂੰ ਸਜ਼ਾ ਮਿਲ ਗਈ ਕਿ ਇਹਨਾਂ ਨੇ ਹੜਤਾਲ ਕੀਤੀ, ਉਸ ਹੜਤਾਲ ਦੇ ਵਿੱਚ ਇਹ ਵੀ ਸ਼ਾਮਲ ਸੀ ਔਰ ਜਦੋਂ ਸਸਪੈਂਡ ਕਰਨ ਦੀ ਵਾਰੀ ਆਈ ਤਾਂ ਉਸੇ ਸਸਪੈਂਡ ਦੇ ਵਿੱਚ ਇਹਨੂੰ ਵੀ ਸਸਪੈਂਡ ਕਰ ਦਿੱਤਾ ਗਿਆ। ਪਰ ਇਸ ਵੀਡੀਓ ਨੂੰ ਭਗਵੰਤ ਸਿੰਘ ਮਾਨ ਜ਼ਰੂਰ ਦੇਖਣ ਔਰ ਦੇਖਣ ਤੋਂ ਬਾਅਦ ਉਸ ਬੰਦੇ ਦੇ ਨਾਲ ਗੱਲ ਕਰਨ ਔਰ ਅਸੀਂ ਕਹਿੰਦੇ ਕਿ ਉਸ ਬੰਦੇ ਨੂੰ ਬਹਾਲ ਕੀਤਾ ਜਾਵੇ ਔਰ ਉਸ ਬੰਦੇ ਨੂੰ ਦੁਬਾਰਾ ਫਿਰ ਫਿਰੋਜ਼ਪੁਰ ਦੇ ਵਿੱਚ, ਜਿਸ ਤਹਿਸੀਲ ਦੇ ਵਿੱਚ ਸਭ ਤੋਂ ਵੱਧ ਕਰਪਸ਼ਨ ਚੱਲਦੀ ਆ, ਇਸ ਤਹਿਸੀਲ ਦੇ ਵਿੱਚ ਉਸੇ ਤਹਿਸੀਲਦਾਰ ਨੂੰ ਲਿਆਂਦਾ ਜਾਵੇ। ਗੁਰੂ ਸਾਹਿਬ ਦੇ ਵਿੱਚ ਲੋਕ ਇਹਨਾਂ ਦੇ ਬਾਬਤ ਸੋਸ਼ਲ ਮੀਡੀਆ ਦੇ ਉੱਪਰ ਵੱਖ-ਵੱਖ ਤਰ੍ਹਾਂ ਦੀਆਂ ਪੋਸਟਾਂ ਪਾਉਂਦੇ ਨਜ਼ਰ ਆ ਰਹੇ ਨੇ, ਕਮੈਂਟ ਕਰਦੇ ਨਜ਼ਰ ਆ ਰਹੇ ਨੇ ਕਿ ਉਸ ਬੰਦੇ ਦੇ ਨਾਲ ਬਿਲਕੁਲ ਧੱਕਾ ਕੀਤਾ ਗਿਆ। ਬਾਕੀ ਜਿਹੜੇ ਲੋਕ ਇਹਨਾਂ ਨੂੰ ਜਾਣਦੇ ਨੇ, ਉਹ ਵੀ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਲਿਖਣ ਕਿ ਤੁਸੀਂ ਕਿੰਨਾ ਵਰਤੇ ਹੋ ਇਹਨਾਂ ਨਾਲ, ਕਿੰਨਾ ਕੁ ਜਾਣਦੇ ਹੋ, ਕਿੰਨਾ ਕੁ ਸੁਣਿਆ ਹੈ, ਇਮਾਨਦਾਰ ਨੇ। ਪੂਰੀ ਕਹਾਣੀ ਜਿਹੜੀ ਆ ਕਮੈਂਟ ਸੈਕਸ਼ਨ ਦੇ ਵਿੱਚ ਥੱਲੇ ਜ਼ਰੂਰ ਲਿਖਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ।